ਦੋਸਤੋ, ਲੱਗਦਾ ਪੰਜਾਬ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ। ਹਾਲੇ ਪੰਜਾਬ Rajvir ਜਵੰਦੇ ਦੇ ਸਦਮੇ ਚੋਂ ਬਾਹਰ ਨਹੀਂ ਆਇਆ ਕਿ ਇੱਕ ਹੋਰ ਸਦਮਾ ਸਿਰ ਤੇ ਆਣ ਪਿਆ। ਮਸ਼ਹੂਰ Bodybuilder ਅਤੇ ਅਦਾਕਾਰ ਵਰਿੰਦਰ ਘੁੰਮਣ ਦਾ ਦੇਹਾਂਤ ਹੋ ਗਿਆ। ਮਿਲੀ ਜਾਣਕਾਰੀ ਮੁਤਾਬਕ ਇਹਨਾਂ ਦੀ ਮੌਤ ਦਾ ਕਾਰਨ ਹਾਰਟ ਅਟੈਕ ਦੱਸਿਆ ਜਾ ਰਿਹਾ ਹੈ। ਦਿਲ ਦਾ ਦੌਰਾ ਪੈਣ ਕਰਕੇ ਵਰਿੰਦਰ ਘੁੰਮਣ ਦੀ ਮੌਤ ਹੋਈ ਹੈ। ਦੱਸ ਦਈਏ ਕਿ ਅੰਤਰਰਾਸ਼ਟਰੀ Bodybuilder ਸੀ ਵਰਿੰਦਰ ਘੁੰਮਣ ਅਤੇ ਸੋਸ਼ਲ ਸਾਈਟਾਂ ਤੇ, ਸੋਸ਼ਲ ਹੈਂਡਲਾਂ ਤੇ ਵੀ ਐਕਟਿਵ ਰਹਿੰਦਾ ਸੀ। ਤਾਂ ਇੱਕ ਯੂਥ ਦਾ ਆਈਡਲ ਜਿਸ ਨੂੰ ਮੰਨਿਆ ਜਾਂਦਾ ਸੀ, ਉੱਚੇ ਲੰਮੇ ਕੱਦ ਦਾ ਸੋਹਣਾ ਸੁਨੱਖਾ ਗੱਭਰੂ, ਛੇ ਫੁੱਟਾ ਜਵਾਨ, ਕਿਸੇ ਦੀ ਨਜ਼ਰ ਲੱਗ ਗਈ, ਪਰਮਾਤਮਾ ਧੱਕਾ ਕਰ ਗਿਆ। ਹੁਣ ਤਾਂ ਆਪਾਂ ਜਿਹੜਾ ਕੁਝ ਮਰਜ਼ੀ ਕਹਿ ਲਈਏ, ਪਰ ਸਿਆਣੇ ਕਹਿੰਦੇ ਨੇ ਹੋਣੀ ਬਹੁਤ ਤਕੜੀ ਹੁੰਦੀ ਹੈ, ਹੋਣੀ ਤੋਂ ਕੋਈ ਨਹੀਂ ਜਿੱਤ ਸਕਦਾ। ਬੰਦੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਜਿੰਨਾ ਮਰਜ਼ੀ ਉਹ ਤਾਕਤਵਰ ਹੋਵੇ, ਹੋਣੀ ਉਹਨੂੰ ਢਾਹ ਲੈਂਦੀ ਹੈ। ਤਾਂ ਬਿਲਕੁਲ ਉਸੇ ਤਰ੍ਹਾਂ ਹੀ ਮੰਦਭਾਗੀ ਘਟਨਾ ਜਿਹੜੀ ਪੰਜਾਬ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਵਰਿੰਦਰ ਘੁੰਮਣ ਦਾ ਦੇਹਾਂਤ ਹੋ ਗਿਆ। ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ।